ਇਹ ਅਮਰਤ।
ਅਮਰਤ ਨੇ ਕਿੱਥੇ ਉੱਠਣਾ? ਇਹਦਾ ਜਦ ਖੁਰਾਕ ਦੀ ਲੋੜ ਹੋਊਗੀ ਜਦ ਉੱਠਣਾ ਇਹਨੇ।
ਇਹ ਰਾਤ ਨੂੰ ਉੱਠਦੀ ਆ ਇਹ।
ਪੀਜ਼ਾ ਬਹੁਤ ਸਵਾਦ ਆ ਯਾਰ ਆਟੇ ਵਾਲਾ। ਇਹ ਤਾਂ ਘਰ ਨੂੰ ਪੈਕ ਕਰਾ ਕੇ ਲਿਜਾਣਾ ਪੈਣਾ ਮੈਨੂੰ ਹੁਣ।
ਇਹ ਰਾਤ ਨੂੰ ਉੱਠਦੀ ਆ ਇਹ।
ਇਹ ਆਈਟਮ ਵਧੀਆ ਲੱਗੀ ਮੈਨੂੰ।
ਇਹ ਐਕਸਟਰਾ ਐਕਸਟਰਾ ਚੀਜ਼ ਪਾਉਣੀ ਪੈਣੀ ਆ ਉਹਦੇ ਵਿੱਚ।
ਐਕਸਟਰਾ ਪਵਾ ਦੂੰਗਾ। ਜਿਹੜਾ ਉਹ ਆ ਨਾ ਵੀ ਇੱਕ ਚਲ ਹੁਣ ਤਾਂ ਲੋੜ ਹੀ ਨਹੀਂ ਇੰਨੀ ਢੱਕਣ ਦੀ, ਅੱਜ ਤਾਂ ਮੌਸਮ ਧੁੱਪ ਵਧੀਆ ਨਿਕਲੀ ਪਈ ਆ। ਓਏ ਓ ਪੁੱਤ ਛਾਵਰੀ ਦੇ ਮਾਮੇ ਘਰ ਆਏ ਪਿਆ, ਉੱਠ ਖੜੋ ਥੋੜਾ ਜਿਹਾ।
ਕਹਿੰਦੇ ਅਸੀਂ ਰਾਤ ਨੂੰ ਉੱਠਦੇ ਹੈਗੇ।
ਜਦ ਨੂੰ ਭੁੱਖ ਲੱਗਣੀ ਜਦ ਉੱਠਣਾ ਇਹਨੇ, ਨਹੀਂ ਉੱਠਣਾ ਹੀ ਨਹੀਂ ਹੈਗਾ। ਨਹੀਂ ਪਈ ਆ ਇੱਕ ਨਹੀਂ। ਚੱਲ ਕੋਈ ਨਹੀਂ, ਸੁੱਤੀ ਪਈ ਰਹੇ। ਆਹੀ ਟਾਈਮ ਆ ਸੌਣ ਦਾ, ਹੌਲੀ ਹੌਲੀ ਨੀਂਦ ਆਉਣ ਲੱਗ ਜਣੀ ਆ। ਸਕੂਲ ਦੇ ਬੈਗ ਟੰਗ ਹੋ ਜਾਣੇ ਜਾਂ ਕੱਛਾਂ 'ਚ। ਹਾਂ।
ਦੇਖ ਲਓ ਕਿਆ ਸਾਇੰਸ ਆ ਗਈ ਹੈ।
ਹਾਂ।
ਜਮਾ ਹੀ ਨਹੀਂ ਗਏ ਨੇ, ਕਿਆ ਪੜ੍ਹਨਗੇ, ਕਿਆ ਵਿਚਾਰੇ ਝੋਲਾ ਇੱਕ।
ਵਾਧੇ ਫੁੱਲ ਦੀ ਨਹੀਂ, ਜਿੰਨਾ ਜਵਾਕਾਂ ਦਾ ਆਪਣਾ ਵਜਨ ਉਨਾ ਹੀ ਸਾਲਾ ਕਿਤਾਬਾਂ ਦਾ ਵਜਨ, ਉਨਾ ਹੀ ਬੈਗ 'ਚ ਵਜਨ।
ਖੇਡਣਾ ਟਾਈਮ ਮਾੜਾ ਮੋਟਾ ਕਾਇਆ ਤਾਂ ਵੀ।
ਇੱਕ ਬੰਦੇ ਨੇ ਵਧੀਆ ਵੀਡੀਓ ਬਣਾਈ ਵੀ ਤੇ ਉਹ ਕਹਿੰਦਾ ਵੀ ਦੇਖੋ ਜਵਾਕਾਂ ਨੂੰ ਅਸੀਂ ਪੜ੍ਹਨ ਵਾਸਤੇ ਕਹਿੰਦਾ ਲਾ ਦਿੰਦੇ ਸਕੂਲਾਂ ਦੇ ਵਿੱਚ, ਵੀ ਪਹਿਲਾਂ ਉਹਨੂੰ ਤਾਂ ਸਵਖਤੇ ਠਾਲਦੇ ਆ, ਉਹ ਵੀ ਟਾਈਮ ਜਵਾਕ ਨੇ ਸੌਣਾ ਹੁੰਦਾ, ਸਾਜਰੇ ਉੱਠ ਕੇ ਕਹਿੰਦਾ ਉਹਨੂੰ ਡੁਬੋ ਦਿੰਦੇ ਆ ਪਾਣੀ ਦੇ ਵਿੱਚ। ਹਾਂ, ਉਹ ਤੋਂ ਬਾਅਦ ਕਹਿੰਦਾ ਆਪਣਾ ਉੱਠਣ ਨੂੰ ਨਹੀਂ ਦਿਲ ਕਰਦਾ ਹੁੰਦਾ, ਕਹਿੰਦਾ ਉਸ ਟਾਈਮ ਜਦ ਜਵਾਕ ਨੂੰ ਆਪਾਂ ਤੋਰਦੇ ਸਕੂਲ ਨੂੰ, ਕਹਿੰਦਾ ਫਿਰ ਉਹਨੂੰ ਠੂਸ ਠੂਸ ਕੇ, ਉਹਨੂੰ ਭੁੱਖ ਲੱਗੀ ਵੀ ਨਹੀਂ ਹੁੰਦੀ, ਇੱਕ ਇੱਕ ਪਰੌਂਠਾ ਧੱਕੇ ਨਾਲ ਖਾ ਖਾ ਲੈ, ਖਾ ਲੈ, ਇਹਨੂੰ ਛੇਤੀ ਖਾ ਲੈ ਕਹਿੰਦਾ। ਹੈਂ, ਬੇ ਟਾਈਮ ਉਹਨੂੰ ਖਿਲਾ ਦੇਣਾ। ਫਿਰ ਸਕੂਲ 'ਚ ਜਾ ਰਿਹਾ ਨਾ ਕਹਿੰਦਾ ਜਵਾਕ ਉੱਥੇ ਜਾ ਕੇ ਟੀਚਰਾਂ ਦੇ ਗੌਰ 'ਚ ਹੋ ਜਾਂਦਾ, ਕਹਿੰਦਾ ਕਦ ਜਵਾਕ ਨੇ ਕਿਆ ਖਾਣਾ ਕਿਆ, ਜਿਹੜਾ ਟਾਈਮ ਉਹਨਾਂ ਦਾ। ਤੇ ਕਹਿੰਦਾ ਸਰਕਾਰ ਨੇ ਉਦਾਂ ਹੀ ਨਹੀਂ 5 ਸਾਲ ਬੱਚੇ ਦੇ ਰੱਖੇ ਵੀ 5 ਸਾਲ ਤੋਂ ਬਾਅਦ ਬੱਚੇ ਦੀ ਪੜ੍ਹਾਈ ਸ਼ੁਰੂ ਹੋਣੀ ਚਾਹੀਦੀ ਹੈ। ਇੱਥੇ ਤਾਂ ਕਹਿੰਦਾ 2 ਸਾਲ ਦਾ ਵੀ ਨਹੀਂ ਹੋਣ ਦਿੰਦੇ, ਜਦੇ ਲਾ ਦਿੰਦੇ ਵੀ ਚੱਲ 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 ਚੱਲ। ਉਹ ਕਹਿੰਦਾ ਇੱਕ ਉਹਨੇ ਇਹ ਵੀ ਕਿਹਾ ਬੰਦੇ ਨੇ ਵਿੱਚ, ਕਹਿੰਦਾ ਇੱਕ ਵਾਰ ਤੁਸੀਂ ਤਜਰਬਾ ਦੇਖਿਓ ਵੀ ਜਿਹੜੇ ਜਵਾਕ 5 ਸਾਲ ਦੇ ਤੁਸੀਂ ਸਕੂਲ 'ਚ ਪੜ੍ਹਨ ਲਾਓਗੇ ਨਾ, ਉਹਨਾਂ ਦੀ ਗਰੋਥ ਦੇਖ ਲਿਓ। ਇੱਕ ਜਿਹੜਾ ਜਵਾਕ ਆ ਤੁਹਾਡੇ 2.5 ਸਾਲ ਦਾ ਲਾਤਾ ਕਿਸੇ ਨੇ, 3 ਦਾ ਲਾਤਾ, ਉਹਨਾਂ ਦੀ ਗਰੋਥ ਜ਼ਮੀਨ ਆਸਮਾਨ ਦਾ ਅੰਤਰ ਆ।
ਕਰਦੀ ਹੈਗੀ।
ਰੀਤ ਨੂੰ ਤਾਂ ਅਸੀਂ ਚੌਥੇ ਸਾਲ ਚ ਲਾਇਆ।
ਨਹੀਂ, ਠੂਸ ਠੂਸ ਕੇ ਪਰੌਂਠਾ ਨਹੀਂ
ਕਿੱਥੇ ਚੌਥਾ ਸਾਲ ਤਾਂ ਹੁਣ ਲੱਗਣਾ ਹੈ, ਲੱਗਿਆ ਉਹਨੂੰ।
ਚੌਥਾ ਨਹੀਂ, ਪੰਜਵਾਂ ਲੱਗਣਾ ਨਾ।
ਫਿਰ ਸਾਲ ਤਾਂ ਉਹਨੂੰ ਹੋਏਗਾ, 3 ਸਾਲ ਦੀ ਪੂਰੀ ਹੋ ਕੇ ਚੌਥੇ ਚ ਲਾਤੀ।
ਉਹ ਵੀ ਨਿਆਣੀ ਹੋ।
ਪਹਿਲਾਂ ਲਾਈ ਤੀ ਆਪਾਂ ਨੇ ਪਲੇ ਵਿੱਚ।
ਹਾਂ।
ਠੂਸ ਠੂਸ ਕੇ ਰੋਟੀ ਖਿਲਾਉਂਦੀ ਤਾਂ ਨਹੀਂ?
ਕੋਈ ਰੋਟੀ ਨਹੀਂ ਖਾਂਦੀ, ਉਹ ਦੁੱਧ ਪੀ ਕੇ ਜਾਂਦੀ ਆ।
ਠੂਸ ਠੂਸ ਕੇ।
ਅੱਜ ਕਹਿੰਦੀ ਸੀ ਸਵੇਰੇ, ਕਹਿੰਦੀ ਮੈਨੂੰ, ਕਹਿੰਦੀ ਪਰੌਂਠਾ ਖਿਲਾ ਕੇ ਭੇਜੋ। ਨਾ ਨਾ ਕਿ ਉਹ ਪਤਾ ਜਿਹੜੀ ਸਾਡੀ ਹੁਣ ਰੀਤ ਦੀ ਪੜ੍ਹਾਈ ਹੈ, ਰੀਤ ਦੀ ਪੜ੍ਹਾਈ ਇਹ ਸਾਜਰੇ ਉੱਠਣ ਵਾਲੀ ਨਹੀਂ ਹੈਗੀ।
ਆਪਣੇ ਆਪ ਮੰਗਦੀ ਆ, ਮੈਂ ਉਹਨੂੰ ਕੋਈ ਧੱਕੇ ਨਾਲ ਕੋਈ ਜ਼ਬਰਦਸਤੀ ਨਹੀਂ।
ਉਹਦਾ 8 ਵਜੇ ਸਕੂਲ ਲੱਗਦਾ ਹੈਂ, ਉਹਨੂੰ 7 ਵਜੇ ਠਾਲਦੇ ਆ। ਜੇ ਉਹ ਬੈਂਚ ਜਾਊਗੀ ਤਾਂ ਉਹਨੂੰ 6 ਵਜੇ, 1 ਘੰਟਾ ਹੋਰ ਐਡਵਾਂਸ ਠਾਲਣਾ ਪੈਣਾ। ਮੈਂ ਹੁਣ ਆਪ ਛੱਡ ਕੇ ਉਹਨਾਂ ਨੂੰ ਆਪੇ ਲੈ ਕੇ ਆਉਂਦਾ। ਜਿਹੜੀਆਂ ਸਕੂਲ ਦੀਆਂ ਵੈਨਾਂ ਹੈ, ਹੁਣ ਜਿਵੇਂ ਕਰਨ ਪੜ੍ਹਦਾ ਤਾਂ ਪਹਿਲਾਂ ਪ੍ਰਾਈਵੇਟ ਸਕੂਲ 'ਚ, ਉਹਨੂੰ 5:30 ਵਜੇ ਠਾਲਦੇ ਤਾਂ 6:15 ਵਜੇ ਦੀ ਵੈਨ ਆ ਜਾਂਦੀ ਸੀ। 5:30 ਤਾਂ ਸਾਡਾ ਪਰਿਵਾਰ ਆਪ ਨਹੀਂ ਤਾਂ ਉੱਠਦਾ, ਧੱਕੇ ਨਾਲ ਉਹਨੂੰ ਉਠਾਲਣਾ, ਫਿਰ ਨਲਾਉਣਾ, ਫਿਰ ਉਹਨੂੰ ਤਿਆਰ ਕਰਕੇ ਸਕੂਲ ਭੇਜਣਾ।
ਫਿਰ ਜਦ ਉਹਨੂੰ 12:30 ਉੱਧਰ ਛੁੱਟੀ ਹੋ ਜਾਂਦੀ ਸੀ, ਪਹੁੰਚਦਾ 2 ਵਜੇ ਤੱਕ ਘਰ।
ਲੈ,
ਉਹ ਵੈਨ ਨੇ ਸਾਰੇ ਪਿੰਡਾਂ 'ਚ ਘੁੰਮ ਕੇ ਆਉਣਾ ਆਲੇ ਦੁਆਲੇ ਤੇ।
ਹੁਣ ਰੀਤ ਤਾਂ ਸਾਡੀ ਟਾਈਮ ਤੇ ਜਾਂਦੀ ਹੈ, ਟਾਈਮ ਤੇ ਆਉਂਦੀ।
ਹਾਂ, ਇਹ ਬੱਚਿਆਂ ਦੀ ਪੜ੍ਹਾਈ ਜਿਹੜੀ ਹੁਣ ਮਤਲਬ ਬੱਚੇ ਪੜ੍ਹਾਉਣੇ ਸੌਖੇ ਨਹੀਂ ਰਹੇ।
ਰੀਤ ਜੇ ਜੀ ਕਰਦਾ ਤਾਂ ਸੇਬ ਖਾ ਕੇ ਜਾਂਦੀ ਹੈ ਸਵੇਰ ਟਾਈਮ, ਜਾਂ ਚਾਹ ਪੀ ਕੇ ਜਾਂਦੀ ਆ, ਜਾਂ ਉਹ ਕਦੇ ਕਹਿੰਦੀ ਆ ਰੋਟੀ ਖਾਣੀ ਆ।
ਸਭ ਨੂੰ ਔਖੇ ਆ ਹੁਣ।
ਆਪਣੀ ਮਰਜ਼ੀ ਦੀ ਮਾਲਕਣ ਆ ਉਹ।
ਚਾਹੀਦਾ ਵੀ ਜਵਾਕ ਇੱਕਣੀ ਹੈ।
ਚਾਹੀਦਾ ਵੀ।
ਜਾਣ ਲੱਗੇ ਨੂੰ ਯਾਨੀ ਕਿ ਦੋ ਪਰੌਂਠੇ, ਸਬਜ਼ੀ, ਫਰੂਟ, ਉਹ ਤਾਂ ਡੇਲੀ ਜਾਣੇ ਹੀ ਜਾਣਾ।
ਹੁਣ ਤਾਂ ਛੁੱਟੀ ਹੋ ਗਈ ਹੋਣੀ ਉਹਨੂੰ।
ਹਾਂ ਬਾਈ ਲਿਆ ਉਹਦਾ।
ਕੱਦੀ ਬਾਈ ਕੱਦਾ ਲਿਆ। ਆਪਾਂ ਚੱਲੀਏ ਜੀ?
ਮੈਂ ਤਾਂ ਕਹਿੰਦਾ ਅੱਜ ਇੱਥੇ ਹੀ ਰਹਿ ਜਾਂਦੇ।
ਨਹੀਂ ਜੀ, ਕੁੜੀ ਘਰ ਆ ਮੇਰੀ, ਕਹਿੰਦੀ ਆ ਜਾ ਮੰਮਾ।
ਉਹ ਨਾ ਮੇਰਾ ਸਾਲਾ ਕਹਿੰਦਾ ਮੈਂ ਸੇਵਾ ਕਰਨੀ ਜੀਜੇ ਦੀ ਅੱਜ।
ਨਹੀਂ ਨਹੀਂ ਸਾਲਿਆ, ਤੂੰ ਉੱਥੀ ਸੇਵਾ ਕਰ ਲਈ ਪੋ।
ਹਿੱਲ ਗਈ।
ਸਾਲਾ ਹੀ ਕਿਹਾ ਫਿਰ, ਸਾਲਿਆ ਉੱਥੀ ਸੇਵਾ ਕਰ ਲਈ।
ਨਹੀਂ ਉਹ ਜਿਹੜੀ ਵਿੱਚ ਬਾਅਦ ਚ ਬੋਲਣ ਲੱਗੀ ਸੀ।
ਹੂੰ।
ਪਤਾ ਨਹੀਂ ਕਹਿੰਦੀ ਕਿ ਮੈਂ
ਸਾਲੇ
ਕਹਿੰਦੀ ਕਹਿੰਦੀ ਰੁਕੀ ਏ।
ਵੀ ਵੀਰ ਆਪਣੀ ਭੈਣ ਦੀ ਕੋਕੋ ਦੀ ਭਾਸ਼ਾ ਕੋਕੋ ਸਮਝਦੀ ਹੁੰਦੀ ਆ।
ਕੋਕੋ ਨੇ ਕੁਛ ਹੋਰ ਕਹਿਣਾ ਤਾਂ ਕੋਕੋ ਗਲਤ ਸੁਣ ਗਿਆ ਸਮਝ। ਚਲੋ ਵਿਕਰਮ ਸਿੰਘ।
ਚੱਲੀਏ ਫਿਰ, ਜਾਣੀ ਪਊਗੀ।
ਕੁੜਤੇ ਪਜਾਮਾ ਉਹੀ ਆ ਵੀ ਭਾਜੀ ਨਿਸ਼ਾਨ ਵਾਲਾ।
ਹਾਂ
ਮੈਂ ਨਿਸ਼ਾਨ ਵਾਲਾ ਕੁੜਤਾ ਪਜਾਮਾ ਇਹ ਭੋਗ ਵਾਲਾ।
ਹਾਂ, ਨਿਸ਼ਾਨ ਤਾਂ ਚੱਲੀ ਜਾਂਦੇ ਆ, ਪਈ ਜਾਂਦੇ ਆ, ਰਹੀ ਜਾਂਦੇ।
ਆਏ ਆਏ।
ਸੱਤ ਨਿਸ਼ਾਨ।
ਸੱਤ ਇੱਕੇ ਰਹਿ ਗਿਆ ਹੁਣ ਤਾਂ, ਧੋ ਗਿਆ ਇਹ ਨਹੀਂ ਉਤਰਦਾ, ਇੱਕ ਦੁਬਾਰਾ ਪੈ ਗਿਆ ਫੇਰ ਭੋਗ
ਕਿੱਥੇ ਕਿੱਥੇ ਪੈ ਗਏ ਤੇ?
ਭੋਗ ਤੇ ਭੋਗ ਤੇ
ਪਰ। ਚੱਲ
ਹਾਂ,
ਪਨੀਰ ਖਾਂਦੇ ਖਾਂਦੇ।
ਠੀਕ ਹੈ ਜੀ, ਮਿਲਦੇ ਤੁਹਾਨੂੰ ਫੇਰ।
ਤੇ ਚਿੱਟੇ ਦਾ ਪੈਂਦਾ ਹੀ ਪੈਂਦਾ ਹੈ।
ਚਿੱਟੇ ਦੀ ਤਾਂ ਮੈਂ ਪਹਿਲੀ ਗੱਲ ਕਰੀ, ਧੋ ਲਿਆ, ਸਵਾਰ ਲਿਆ, ਫੇਰ ਪ੍ਰੈਸ ਕਰ ਲਿਆ। ਜਦ ਕਿਤੇ ਨੂੰ ਪਾ ਕੇ ਤੁਰਨਾ ਬਸ ਜਦੇ ਹੋ ਜਾਣਾ ਇਹਨੂੰ ਫੇਰ ਕੰਮ।
ਚਿੱਟੇ ਸੂਟ ਤੇ ਹੈ ਡੈਡੀ, ਚਿੱਟੇ ਸੂਟ ਤੇ ਦਾਗ ਪੈ ਗਏ।
ਰੋਟੀ ਖਾਂਦੇ ਦੇ ਯਾਰਾ, ਹੁਣ ਦੱਸੋ ਕੀ ਕਰੀਏ, ਪਾ ਕੇ ਜਾਣਾ ਪੈਣਾ।
ਓਹੋ, ਪਨੀਰ ਦੀ ਸਬਜ਼ੀ ਤੇ ਗਿਰ ਗਈਆਂ ਲਾਲਾਂ।
ਉਹ ਪਨੀਰ ਦੀ ਸਬਜ਼ੀ ਤਾਂ ਦੇਖੇ ਫੇਵਰੇਟ ਆਪਣੀ, ਆਪਾਂ ਖਾਂਦੇ ਬਹੁਤ ਆਨੰਦ ਨਾਲ।
ਚਿੱਟਾ ਸੂਟ ਨਾ ਪਾ ਕਰ।
ਉਹ ਫਿਰ ਚਿੱਟਾ ਸੂਟ ਤਾਂ ਪਾਉਣਾ ਹੀ ਪਾਉਣਾ ਹੁਣ, ਜਿੱਥੇ ਵੀ ਪਾਉਣਾ ਉੱਥੇ ਤਾਂ ਪੈਣੀ ਪੈਣਾ, ਜਾਂ ਸਵਾਏ ਸਾਲੇ ਪਾਉਣੇ ਤਾਂ ਪੈਣੀ ਹੈ।
ਚੱਲੀਏ ਫਿਰ।
ਚਲੋ ਠੀਕ ਆ ਜੀ, ਮਿਲਦੇ ਆ ਕਿਸੇ ਅਗਲੇ ਬਲੌਗ 'ਚ।
ਇਹ ਕੱਪੜਾ ਵੱਧਦਾ ਜਿਹਦੇ ਲਾਲਾਂ ਨਿਕਲਦੇ ਮੇਰੇ।
ਕਿਆ ਕਹਿੰਦਾ ਡੈਡੀ? ਕਿ
ਆਏ ਆ ਬਿੱਬ ਬੰਦ ਤੋਂ ਕਹਿੰਦਾ।
ਡੈਡੀ ਲਾਲ ਨਾਲ ਥੋੜਾ ਲਿਬੜਿਆ ਯਾਰ ਇਹ।
ਨਾ ਉਹ ਬੰਦ ਵੇਲੇ ਗਿਰਦਾ, ਮੇਰੇ ਤੋਂ ਵੀ ਗਿਰਦਾ ਹੈ।
ऐसे होता है वो बीब। अरे ऐसे होता है, बच्चों वाला होता है।
ਉਹ ਮੇਰੇ ਤੋਂ ਵੀ ਥੱਲੇ ਗਿਰਦੀ ਹੈ। ਮੇਰੇ ਤੋਂ ਤਾਂ ਆਪ ਮੁੜ ਕੇ ਗਿਰ ਜਾਂਦੇ, ਮੈਂ ਜ਼ੋਰ ਲਾ ਲਾ ਚਾਹੇ।
ਉਹ ਆਕਣੀ ਆ, ਜਾਂ ਬੰਦਾ ਸੋਚਦਾ ਨਾ
ਚੱਲ ਫਿਰ ਅਸੀਂ,
ਹਾਂ, ਹੋ ਹੀ ਜਾਂਦਾ ਉਹ।
ਉਹ ਕੰਮ ਸਾਲਾ ਹੋ ਜਾਂਦਾ ਕੁਦਰਤੀ ਤੌਰ ਤੇ।
ਮੈਨੂੰ ਲੱਗਦਾ ਮੇਰੇ ਘਰ ਵਾਲੇ ਨੂੰ
ਉਹ ਭਾਜੀ ਦੀ ਜੈਕਟ ਕੱਢ ਲੈ ਫੋਨ।
ਕੋਈ ਨਹੀਂ, ਰਹਿਣ ਦੇ ਹੁਣ ਮੰਗਾਉਂਗਾ, ਛੱਡ, ਟੈਨਸ਼ਨ ਨਹੀਂ ਲੈਣੀ, ਐਨੀ ਟੈਨਸ਼ਨ ਨਹੀਂ ਲਈਦੀ ਹੈਗੀ।
ਨਹੀਂ ਰੱਖ ਲੈਂਦੇ ਕੋਈ ਨਹੀਂ, ਮੈਂ ਉੱਥੇ ਵੇਚ ਦੂੰਗਾ।
ਹਾਂ
ਪਤਾ ਅਗਲੇ ਨੂੰ ਗਿਫਟ ਆਇਆ ਹੋਇਆ ਤੇ ਵਿਆਹ ਦਾ।
ਫੇਰ ਕਿਆ ਹੋ ਗਿਆ, ਮੈਂ ਇਹਨੂੰ ਦੇ ਦਿੱਤਾ ਗਿਫਟ। ਸਰਦੀਆਂ ਲੰਘ ਗਈਆਂ, ਗਾਲੀ ਸਰਦੀ ਨੂੰ ਤਾਂ ਵਧੀਆ ਜਿਹਾ ਕੋਟ ਚੱਕ ਲੈ ਜਾਣਾ ਤੇਰੇ ਕੋਈ ਮੈਂ ਹੁਣ ਤਾਂ ਲੰਘ ਗਿਆ।
ਫੇਰ ਗੱਲ ਠੀਕ ਆ, ਫੇਰ ਇਹ ਕੋਈ ਰੱਖ ਲਓ, ਪੁਰਾਣਾ ਹੋ ਗਿਆ ਹੁਣ ਤਾਂ 5 ਸਾਲ ਹੋ ਗਏ।
ਪੈ ਨੇ ਜਦ ਨੂੰ ਉੱਥੇ 8-9 ਮਹੀਨੇ ਇੱਕ ਸਾਲ ਇਹਨੇ ਕੰਮ ਵੀ ਕਰ ਲੈਣਾ ਜਾ ਕੇ। ਪੈ ਉਹ ਕਹਿਣਾ ਕੋਈ ਵਧੀਆ ਜਿਹਾ ਕੋਟ ਭੇਜ, ਫਲਾਫਾ ਫਾਲਾ ਫਲਫਾ ਕਿਆ ਫਾਲਾਫਾ।
ਨਹੀਂ ਜਿਹੜਾ ਇੱਥੇ ਫਲਾਫਾ ਜਿਹਾ ਪਾਓ, ਸੁਣਦੇ ਨਹੀਂ ਜਿਹੜਾ ਇਹ।
ਹਲਫਾ ਹਲਫਾ ਕਹਿੰਦੇ ਆ ਭਾਜੀ ਇਹਨੂੰ।
ਹੁਣ ਫੇਰ ਇਹਨੇ ਮੇਰੀ ਗਲਾਸ ਲਾਉਣੀ ਇੱਕ ਵਾਰ ਹੁਣ।
ਨਹੀਂ ਫਲਫਾ ਜਿਹੜਾ ਇਹ ਪਾ ਕੇ ਜਾਂਦਾ ਹੁੰਦਾ ਇੱਕ ਬਹੁਤ ਕਹਿੰਦਾ ਮਹਿੰਗਾ ਜਿਹਾ, ਉਹ ਵਾਲਾ ਕੋਟ ਰੱਖ ਲਿਓ ਇਹਦਾ।
ਫਲਾਫਾ ਜਾ।
ਉਹ ਜਿਹੜਾ 45,000 ਦਾ ਕਹਿੰਦਾ।
45,000 ਦਾ ਤਾਂ ਨਹੀਂ ਹੋਣਾ।
ਉੱਧਰ ਦੇ ਇੱਧਰ ਦੇ 45,000, ਉੱਧਰ ਦਾ ਤਾਂ 300-400 ਦਾ।
ਨਹੀਂ, ਉੱਧਰ ਤਾਂ 300-400, ਇੱਧਰ 500 ਦਾ ਬਣਨਾ ਨਾ।
ਉਹ ਇੱਕ ਬਹੁਤ ਭਾਰੀ ਹੈ ਜਿਹੜਾ।
ਇਹਨੂੰ ਕਹਿੰਦੇ ਆ ਫਲਫਾ ਆ ਕਹੇ ਚੱਕ।
ਠੀਕ ਆ।
ਅੱਛਾ।
ਉੱਥੇ ਤਾਂ ਬਲੂਮਾ ਹੀ ਕਹਿੰਦੇ ਆ।
ਆ ਕਿੰਨੇ ਦਾ ਤੇਰਾ? ਆ ਕਿੰਨੇ ਦਾ ਤੇਰਾ ਜਾਕਾ? ਲੈ।
ਦੱਸਣਾ ਇਹਨੇ ਕਿ ਉਹਨੂੰ ਆਇਆ ਵੀ ਕਿਤੇ।
ਅਰਮਾਨੀ ਦਾ।
ਅਰਮਾਨੀ ਦਾ।
ਹੈਂ?
ਅਰਮਾਨੀ ਦਾ।
ਅਰਮਾਨੀ ਦਾ ਟੈਗ ਤਾਂ ਦਿਖਾਓ ਤੇ, ਪਰ ਯਾਰ ਮੈਂ ਨਹੀਂ ਮੰਨਦਾ, ਇੰਨਾ ਮਹਿੰਗਾ ਕਿੱਥੇ ਤੇ ਹੋ ਸਕਦਾ ਬਈ? ਪਾ ਵੀ ਸਕਦੇ ਬਾਹਰਲੇ ਬੰਦੇ ਤੁਸੀਂ, ਐਵੇਂ ਥੋੜੋ ਯਾਰ।
ਹਾਂ।
ਮਾੜੀ
ਹਾਂ ਤੇ ਉਹੀ ਗੱਲ,
ਗਾਣਾ ਬੋਲਦਾ ਕੱਲਾ ਇਹੀ, ਇਹਨੇ ਵੀ ਧੂੜ ਕੱਢੀ ਹੋਈ ਹੁੰਦੀ ਫਿਰ।
ਜਿਹੀ ਗੱਲ।
ਇਹੀ ਰੱਖ ਲੈਣਾ ਤੇਰੇ ਭਾਜੀ ਨੇ ਫਿਰ।
ਇਹ ਅਰਮਾਨੀ ਲਿਖਿਆ ਪਿਆ ਤੇ ਲਿਖਿਆ ਤਾਂ ਹੋਇਆ ਯਾਰ।
ਪਾ ਲਾ ਫਿਰ ਜੀ, ਠੰਡ ਲੱਗਦੀ ਤੁਹਾਨੂੰ।
ਜੇਪਾਂ ਤੇ ਵੀ ਆ।
ਹਾਂ, ਫਿਰ ਤਾਂ ਬਾਕੀ ਅਰਮਾਨੀ ਦਾ ਹੁਣ ਜੇ ਇੰਨੇ ਟੈਗ ਆ ਸਾਲੇ।
ਅਰਮਾਨੀ ਕਿਆ ਚੀਜ਼ ਹੁੰਦੀ ਹੈ?
ਹਾਂ ਹੂੰ।
ਇਹ ਜੀ ਪਾ ਲਾ ਕੇ ਫਿਰ ਠੰਡ ਲੱਗਦੀ ਹੁਣ ਤੈਨੂੰ।
ਇਹਦੇ ਪਰ ਵੀ AX ਜਿਹਾ ਲਿਖਿਆ ਪਿਆ। ਦੱਸਿਓ ਜੀ, ਇਹ ਅਰਮਾਨੀ ਦਾ ਹੀ ਹੈ ਕਿ ਝੂਠ ਬੋਲਦਾ ਮੇਰਾ ਸਾਲਾ?
ਇਹ ਮਨਪ੍ਰੀਤ ਨੇ ਗਿਫਟ ਕੀਤਾ ਤਾ ਮੈਨੂੰ।
ਅੱਜ ਭੇਦ ਖੋਲਿਆ, ਉਹੀ ਮਾਰੀ ਜਾਂਦਾ ਸਾਲਾ 500 ਦਾ 400 ਦਾ ਲੱਤਾ ਦੇ।
ਆ
ਇਹਨੂੰ ਪਤਾ ਤਾਂ ਵੀ ਇਹਨੇ ਮਨਪ੍ਰੀਤ ਨੇ ਵੀਡੀਓ ਦੇਖ ਕੇ ਵਿੱਚ ਤਾਂ ਚਾਹੇ ਫੋਨ ਕਰਕੇ ਦੱਸ ਦੇਵੇ, ਚਾਹੇ ਕਮੈਂਟ ਕਰ ਦੇਵੇ।
ਹਾਂ, ਮਨਪ੍ਰੀਤ।
ਹਾਂ ਇਹਨੇ
ਇਹ ਆ ਆਪਾਂ ਨੂੰ ਕਹੀ ਜਾਂਦਾ ਮੈਂ ਖਰੀਦਿਆ। ਹਾਏ ਵੇ, ਸਾਨੂੰ ਝੂਠ ਬੋਲਦਾ ਤਾਂ।
ਉਹ ਉਹਦੇ ਚਾਰ ਭੈਣ ਦੀ ਇਹਦੀ ਦੇ ਦਿੱਤਾ ਉਹਨਾਂ ਨੇ।
ਚਲ ਕੋ ਭੈਣ ਭਾਈ ਦਾ ਕਿਆ ਬੰਡਾ।
ਉਹਨੇ ਤਾਂ ਦੇਣਾ ਤਾਂ ਚਲੋ।
ਹਾਂ।
ਭਾਜੀ ਨੇ ਕੋਟ ਲਿਆਂਦਾ, ਭਾਜੀ ਦਾ ਬੜਾ ਨਿਕਲ ਗਿਆ, ਨਵਾਂ ਹੀ ਕੋਟ ਦਾ।
ਹਾਂ।
ਮੈਂ ਇੱਕ ਦਿਨ ਗਿਆ ਉੱਥੇ ਪਹੁੰਚੇ ਨੂੰ, ਉਹ ਕਹੀ ਠੰਡਾ ਠੰਡਾ, ਮੈਂ ਠੰਡ
ਹਾਂ। ਹਾਂ।
ਬਹਿ ਜਾ ਨੂਰਾ।
ਹੈ ਨਹੀਂ।
ਹਾਂ।
ਕਹਿੰਦੀ ਭਾਜੀ ਨਾਲ ਜਾਕਾ ਪਾ ਲਾ।
ਓਏ ਆ।
ਚੱਲ ਆਪਾਂ ਨੇ ਮੋੜਿਆ ਨਹੀਂ,
ਆਪਾਂ ਨੇ ਮੋੜਿਆ ਨਹੀਂ।
ਠੀਕ ਆ। ਉਹ ਕੱਪੜਾ ਪੈਣਾ ਚਾਹੀਦਾ, ਹੰਡਣਾ ਚਾਹੀਦਾ, ਹੰਡਣਾ ਚਾਹੀਦਾ।
ਆ ਵੀ ਉਹਨੇ ਦਵਾਈ ਸੀ ਪੈਂਟ ਆ। ਉੱਥੇ ਦਵਾਈ ਉਹਨੇ ਦਵਾਈ ਸੀ ਪੈਂਟ।
ਉਹ ਚੱਲ
ਯਾਰ ਪੈਸੇ ਤਾਂ ਕੋਲ ਹੈ ਨਹੀਂ
ਅੱਜ ਜੇ ਚੱਪਲਾਂ ਭਾਜੀ ਲੈ ਕੇ ਗਿਆ।
ਇੰਦਰੇ, ਤੈਨੂੰ ਐ ਨਹੀਂ ਲੱਗਦਾ ਵੀ ਤੇਰਾ ਢਿੱਡ ਜ਼ਿਆਦਾ ਬਾਹਰ ਆ ਗਿਆ?
ਜਦ।
ਉਹ ਮੈਂ ਨਾ ਕਿਹਾ ਘਟਦਾ ਹੈ।
ਲੈ, ਬਟਨ ਸਾਲੇ ਟੁੱਟਣ ਨੂੰ ਤਿਆਰ ਹੋਏ ਪਏ ਆ।
ਘਟਦਾ ਕਿੱਧਰੋਂ ਘਟਿਆ?
ਉਹ ਆਹ ਸ਼ਰਟ ਟਾਈਟ ਕਰ ਨੋਗੇ 5000 ਦੀ ਸ਼ਰਟ ਤੇ ਐਸੀ ਤੈਸੀ ਮਰਵਾਤ।
ਪੰਜ ਦੀ ਕਿੱਥੇ ਤੇ
ਹਾਂ,
ਇਹ ਦੱਸ ਕਿਹਦੇ ਕੋਲ ਕੱਪੜੇ ਉੱਥੇ ਦੇ ਉੱਥੇ ਤੋਂ ਲੈ ਕੇ ਆਏ ਖੰਨੇ ਤੇ।
ਲਿਆ ਤਾ?
5000 ਚ ਪੈਂਟ ਸ਼ਰਟ, 5000 ਚ ਪੈਂਟ ਸ਼ਰਟ ਦੀ।
10,000 ਦੀ ਪੈਂਟ ਸ਼ਰਟ।
10,000 ਚ ਪੈਂਟ ਸ਼ਰਟ। ਹਾਏ ਬੇ, ਚੱਕਰ ਆ ਕੇ ਮੈਨੂੰ ਦੇ
ਓਏ
ਪੈਸੇ ਹੀ ਵਾਧੂ ਹੈ ਇਹਦੇ ਕੋਲ।
ਦੋ, ਮੈਨੂੰ ਚਾਰ ਸੂਟ ਆ ਜਾਣੇ ਤੇ ਬੇ।
ਹਾਂ।
ਸਾਨੂੰ ਦੇ ਦੇਣੇ ਦੋਨਾਂ ਜਣੇ ਸਾਨੂੰ।
ਨਾ ਨਾ, ਵਧੀਆ ਆ ਸ਼ਰਟ ਦਾ ਇਹਦਾ ਰੰਗ ਹੁਣ ਉੱਡ ਗਿਆ, ਪਹਿਲਾਂ ਤਾਂ ਵਧੀਆ ਤੇ।
ਜੱਸੂ ਦਵਾ ਕੇ ਲਿਆਇਆ ਤਾ ਇਹਨੂੰ।
ਜੱਸੂ
ਹੂੰ।
ਨਿਕਲੀ ਵੀ ਨਹੀਂ, ਕੋਈ ਕੱਪੜਾ ਵੀ ਨੀ ਚੱਜ ਦਾ ਨਿਕਲਿਆ।
ਉਹਨਾਂ ਨੂੰ ਕੱਪੜਾ ਚੱਜ ਦਾ ਤਾਂ ਨਿਕਲ ਗਿਆ।
ਜਿਹੜਾ ਤੈਂ ਆਪਣੇ ਭਾਜੀ ਨਾਲ ਲੱਤੀ ਦੀ ਸ਼ਰਟ ਉੱਥੇ ਤੇ,
ਉਹ ਵਧੀਆ ਨਿਕਲੀਆਂ।
ਉਹ ਪਈਆਂ
ਉਹ ਵੀ 25-2500 ਦੀ ਆ।
ਢਿੱਡ ਦੇ ਢਿੱਡ ਕਿੱਥੇ ਨੂੰ ਬਾਹਰ ਨੂੰ,
ਉੱਥੇ ਤੋਂ ਹੀ ਲੈ ਕੇ
ਉਹ ਮਹਿੰਗਾ
ਕਿੱਥੇ
ਬੈਲਟ ਨਹੀਂ ਰੋਕਿਆ ਹੋਇਆ।
ਨਹੀਂ।
ਨਾ ਨਾ, ਉਹ ਨਾਰਮਲ ਆ ਦੇਖੋ।
ਮੁੰਡਾ ਇਹ ਤਾਂ ਲੈ ਆ ਬਾਜ ਬਟਨ ਖੋਲ ਕੇ ਕੀ ਦਿਖਾਉਂਦਾ ਆ?
ਉਹ ਟਾਈਟ ਦੀ ਦਾ, ਟਾਈਟ ਦੀ, ਟਾਈਟ ਦੀ, ਟਾਈਟ।
ਕਿਆ ਦਿਖਾਉਂਦਾ?
ਹੂੰ।
ਲੈ ਹੁਣ ਮੈਂ ਕਹਿੰਦੀ ਨੇ ਸਾਰੇ ਕੱਪੜੇ ਖੋਲ ਦੇ, ਚਲੋ ਜੀ ਚੱਲੀਏ।
ਗਰਮੀ ਪਹਿਲਾਂ ਹੀ ਆਉਂਦੀ
ਇਹ ਤਾਂ ਭਾਬੀ ਦਿਖਾਉਣ ਲੱਗ ਗਿਆ।
ਮੈਂ ਰਹਿਦਾ ਤੇ ਰਹਿਦਾ ਪੁੱਛ ਮੈਂ ਕਿਵੇਂ ਆ।
ਹਾਂ, ਇੱਕ ਨੇ।
ਮੈਂ ਰਹਿਣਾ ਇਹ ਜੀ ਆ,
ਨਾ ਇਹਨੂੰ ਕੱਢ, ਇਹਨੂੰ ਬਾਹਰ ਕੱਢ ਬਾਹਰ। ਹਾਂ,
ਰਹਿਣਾ ਇਹ ਜੀ ਆ ਮੈਂ।
ਆਏ ਰਹਿਣਾ ਚਾਹੀਦਾ ਟੌਰ ਨਾਲ।
ਲੈ ਲੈ ਲੈ, ਆ ਬਨੈਣ ਜਾ ਇਹ ਵੀ ਬਸ ਕਰਨੇ ਆ ਦੂਆ
ਥੱਲੇ ਬਨੈਣ ਵਿੱਚ ਕਰ ਲੈ। ਕਰਨੇ ਆ, ਫਿਰ ਕਿਆ ਹੋ ਗਿਆ?
ਮਾਮਾ ਕਰਨ ਮਾਮ ਕਰਨ ਵਰ ਗਈ ਆ, ਬਨੈਣ ਬਾਹਰ ਨੂੰ ਕੱਢੀ ਪਹਿਲਾਂ। ਉਹ ਵੀ ਜਿਹਨੂੰ ਕਾ ਟੀ-ਸ਼ਰਟ ਬਾਹਰ
ਕੋਈ ਚੱਕਰ।
ਹਾਂ, ਇਹਨੇ ਵੀ ਉਹੀ ਕੰਮ ਕਰਿਆ ਵਾ।
ਬਨੈਣ ਰੰਬੀ ਬਾਹਰ ਕੱਢ ਲੈਂਦਾ। ਹਾਂ,
ਆ ਵੀ ਖੜੱਪਾ ਦਾ ਢਿੱਲਾ ਜੀ ਪੈ ਗਿਆ ਸੱਪ ਇੱਧਰਲੀ ਸਾਈਡ ਜਿਹੜਾ ਬਣਾਇਆ ਤਾਂ ਇਹਦਾ ਕਿਸੇ ਮੇਲੇ ਮੂਲੇ ਵਾਲਾ ਹੀ ਲੱਗ।
ਇਹ ਜਦ ਇਹ ਬੱਚਾ ਜਾਂ 14 ਸਾਲ ਦਾ ਜਦ ਬਣਾਇਆ ਤਾ ਇਹ।
ਮੈਂ ਤਾਂ ਇਹ ਕਹਿੰਦਾ ਮੈਂ
14 ਸਾਲ ਦੇ ਤੇ ਜਵਾਨੀ ਚੜ ਗਈ ਤੇ ਮੁੰਡੇ ਤੇ।
ਨਾ ਮੈਂ ਆ।
ਆਪ ਹੀ ਇਕੱਠਾ ਬਣਵਾਇਆ ਤਾ, ਇਕੱਠੀ ਬਣਾਏ ਤੇ
ਜਦ ਤਾਂ ਬਿਮਾਰ ਥੋੜਾ ਰਿਹਾ ਇਹ।
ਹੂੰ
14 ਸਾਲ ਦਾ
14।
ਨਹੀਂ, ਜਦ ਪਹਿਲਾਂ
ਜਦ ਤਾਂ 2 ਸਾਲ ਦਾ ਤਾਂ ਫੇਰ 14 ਸਾਲ ਦੀ ਗੱਲ ਕਰਦਾ, ਜਦ ਜਵਾਨੀ ਤੀ ਉਹਦੇ ਪਰ।
ਹਾਂ 2-1.5 ਸਾਲ ਹੋ ਗਿਆ।
ਹੂੰ
ਜਮਾਨੀ ਕਿਹੜੀ ਆਈ ਹੈ ਜਿਹੜਾ ਕੰਮ ਤੇ ਲੱਗ ਗਿਆ।
ਚੱਲ
ਨਾਗਣ ਤਾਂ ਤਾਂ ਹੀ ਬਣਾਈ ਫਿਰਦਾ,
ਹੂੰ
ਇਹ ਨਗੀਨਾ ਬਣਾਈ ਫਿਰਦਾ।
ਹੂੰ
ਬਹੁਤ ਲੜਾਈ ਹੋ ਗਈ ਹੈ ਗੱਲ ਪਿੱਛੇ।
ਹੁਣ ਲਾ ਛੇੜ, ਹੁਣ ਲਾ ਛੇੜਾ ਗੱਲ ਨੂੰ।
ਹੂੰ
ਪੁੱਛ ਲੈ ਜਾ।
ਇੱਕ ਚੁੱਪ ਸੌ ਸੁੱਖ।
ਬਹੁਤ ਹੋਈ ਮੇਰੀ ਇਹਦੇ ਨਾਲ।
ਨਾ ਨਾ ਨਾ, ਠੀਕ ਆ, ਉਹ ਇੱਕ ਚੁੱਪ ਸੌ ਸੁੱਖ। ਕਾਹਨੂੰ ਛੇੜੀ ਜਾਂਦੀ ਹੁਣ?
ਕਿ ਮੈਂ ਪੁੱਛੂੰਗੀ?
ਹੂੰ
ਆ ਨਾਲੇ ਭੇਜ ਦੇਣੀ ਇਹ।
ਪੁੱਛ ਲਈ ਹੁਣ ਤੂੰ ਕੈਮਰੇ ਸਾਹਮਣੇ ਪੁੱਛਣੀ ਤਾਂ ਗੱਲਾਂ।
ਕੋਈ ਨਾ, ਮੇਰੇ ਨਾਲ ਚਲੇ ਜਾਊਗੀ, ਸਾਡੇ ਘਰ ਵਿੱਚ ਤਾਂ ਰੋਟੀ ਨਹੀਂ।
ਹਾਂ, ਜਾਂ ਨਾਲੇ
ਹੂੰ।
ਹਾਂ ਬੁਲਾਵਾਂ।
ਆ ਤੂੰ 4 ਦਿਨ ਦਾ ਰਿਸ਼ਤੇਦਾਰ ਚੱਲ ਗਰੀਸ ਚ ਇੱਥੇ ਹੀ ਸਾਡਾ ਹੀ ਰਾਹ ਚੱਲਣਾ ਹੈ।
ਹਾਂ
ਮੇਰੇ ਨਾਲ ਕਰੀਏ ਰਾਜ, ਮੈਂ ਮੁੜ ਕੇ ਫੋਨ ਨਹੀਂ ਲਾਉਂਗਾ ਇੱਥੇ।
ਸੁਰਿੰਦਰ ਹੁਣੇ ਚੱਲਦੀ ਆਂ, ਆਪਾਂ ਨੂੰ ਪਤਾ ਲੱਗ ਜਾਣਾ। ਜਗੜ ਆਹ ਥੋੜੀ ਗਾਂ ਤਾਂ ਗੋਹਾ ਹੀ ਕਰੀ ਜਾਂਦੀ ਆ।
ਨਾ ਕੋਈ ਨਹੀਂ ਪਰਵਾਹ, ਕੋਈ ਨਹੀਂ ਇਹਨੂੰ
ਮੈਨੂੰ ਕੋਈ ਨਾ ਇੱਥੇ।
ਹਾਂ, ਚੱਕ ਦਿੰਦਾ
ਚੱਕਰ
ਹਾਂ, ਕਿੱਥੇ ਕਦੇ ਕਦੇ ਚੱਕਦਾ।
ਇਹ ਤਾਂ ਜਦ ਵੀ ਲੋਟ ਆਉਣ ਚੱਕੀ
ਆ ਲੈ।
ਤੂੰ ਚੱਕਣ ਲਾਇਆ ਕਰ ਇਹਨੂੰ।
ਤੂੰ ਵੀ ਤਾਂ ਲਾਉਂਦੀ ਨਹੀਂ, ਤੂੰ ਵੀ ਕਹਿੰਦੀ ਮੇਰੇ ਘਰ ਵਾਲਾ ਪਵੇ।
ਨਾ ਚੱਕ, ਜਦ ਟਾਈਮ ਚੱਕੇ ਹੁੰਦਾ ਇਹ ਤਕਰੀਬਨ।
ਆ ਨਹੀਂ ਮਾੜਾ ਕਹਿਣ ਦਿੰਦਾ,
ਆਦਾ ਆਪਣੇ ਪੁੱਤ ਨੂੰ ਮਾੜਾ ਨਹੀਂ ਕਹਿਣਾ।
ਜਦ ਚੱਕੇ ਮੈਂ ਪੁੱਤ ਨੂੰ ਨੋ ਵੀ ਨਹੀਂ ਪਿਆਰੀ ਬਈ, ਮੈਂ ਕਿਉਂ ਕਹਾਂ ਕਿ ਇਹਨੂੰ
ਇੱਕ ਗੱਲ ਆ।
ਹੂੰ
ਹਾਂ,
ਟਾਈਮ ਇਹਨੂੰ ਹੁੰਦਾ, ਟਾਈਮ ਇਹਨੂੰ ਹੁੰਦਾ, ਚੱਕ ਲੈਂਦੇ ਹੁਣ ਦੋ ਤਾਂ ਸੁਣੇ ਇਹ ਤੇਰਾ ਪਿਆਰ ਤਾਂ ਹੁਣ ਕਿਆ ਕਰੀਏ, ਕਿੰਨਾ ਪਿਆਰ ਹੈ ਤੇਰਾ, ਸਹੀ ਨਹੀਂ ਪਤਾ।
ਮੈਂ ਹੀ ਨਹੀਂ ਪਿਆਰੀ ਇੱਕ। ਹਾਂ, ਸਾਰੇ ਪਤਾ ਮੈਨੂੰ ਇਹਦਾ ਕੀ ਕਹਿੰਦੇ ਆ?
ਉਹਦਾ ਦੱਸ
ਕਹਿੰਦੇ ਡੈਡੀ ਤੈਨੂੰ ਬਹੁਤ ਬੋਲਦਾ ਆ, ਤੇਰਾ ਮੁੰਡਾ ਕਹਿੰਦਾ।
ਕੌਣ ਚੱਲ ਬੋਲੀ ਬੋਲਣਾ
ਕਹਿੰਦਾ ਜੇ ਸੰਦੀਪ ਨੂੰ ਕੋਈ ਕਿਤੇ ਨਾ ਕੈਨੇਡਾ ਵੀ ਬੁਲਾ ਲੇ ਤਾਂ ਵੀ ਚਲੇ ਜਾਊ ਵਿਆਹ।
ਬੰਬਾ।
ਲੈ ਮੈਂ ਗੱਲ ਸੱਚੀ ਹੈ ਇਹ ਤਾਂ।
ਇਹ ਮੈਂ ਝੂਠ ਕਰਦਾ ਕੋਈ ਕਹਿੰਦਾ ਹੀ ਤੈਨੂੰ
ਹਾਂ
ਜੇ ਮੈਨੂੰ ਹੁਣ ਕੋਈ ਪਿਆਰ ਨਾਲ ਸੱਦੂਗਾ ਮੈਂ ਜਾਊਂਗੀ ਨਹੀਂ?
ਨਾ। ਉਹ ਸੱਦੇ ਦਾ ਕੋਈ ਬਾਹਰ ਉਹ ਸੱਦੇ ਤੈਨੂੰ ਜਾ
ਜਾਊਂਗੀ ਮੈਂ।
ਉਹ ਨਾ ਨਾ, ਇਹ ਦਾਣਾ ਪਾਣੀ ਹੈ।
ਦਾਣਾ ਪਾਣੀ ਆ।
ਦੇਖ ਅਸੀਂ ਡੈਡੀ ਆਏ ਤੇ ਅਸੀਂ ਖਮਾਣੋਂ ਤੋਂ ਨਿਕਲ ਜਾਣਾ ਤਾ ਐਨ ਟਾਈਮ ਟੂ ਟਾਈਮ ਤੇਰੇ ਕੋਲ ਵੀ ਆਉਣ ਦੀ ਨਾ ਸਲਾਹ ਤੀ ਇਹਦਾ, ਐਨ ਟਾਈਮ ਟੂ ਟਾਈਮ ਇਹ ਪਹੁੰਚ ਗਏ ਉੱਥੇ ਸਾਡੇ ਕੋਲ।
ਹਾਂ ਹਾਂ
ਫਿਰ ਉਰੇ ਆਉਣ ਦਾ ਪ੍ਰੋਗਰਾਮ ਵੀ ਬਣ ਗਿਆ ਵੀ ਚੱਲ ਘਰੇ ਜਾ ਆਉਂਦੇ ਆ।
ਇਹ ਚੱਲ
ਫਿਰ ਮੇਰਾ ਸਾਲਾ ਕਹਿੰਦਾ ਵੀ ਜੀਜੇ ਕਹਿੰਦਾ ਪੀਜ਼ਾ ਖਿਲਾ ਦਾਂ ਤੁਹਾਨੂੰ।
ਹਾਂ
ਫਿਰ ਸੰਦੀਪ ਦੇ ਮੂੰਹ 'ਚ ਪਾਣੀ ਲੱਗ ਗਿਆ ਹੁਣ।
ਲੈ ਸਾਰਾ ਕੰਮ ਸੰਦੀਪ ਦੇ ਗਲ ਪਾ ਦੇ।
ਫਿਰ ਠੀਕ ਹੈ, ਹੋਰ ਕਿਹਦੇ ਪਾਵਾਂ?
ਪਹਿਲਾਂ ਗੋਲ ਗੱਪੇ ਆ ਜੇ ਪਾਣੀ ਆਇਆ।
ਹਾਂ
ਲੈ
ਮੈਂ ਸ਼ਰਤ ਲਾ ਲਾ।
ਕਾਹਦੀ ਸ਼ਰਤ?
ਉਹ ਚੱਲ ਦੇਖ, ਖਾਂਦਾ ਪੀਂਦਾ ਬੰਦਾ ਚੰਗਾ ਹੀ ਹੁੰਦਾ।
ਵੀ ਗੋਲ ਗੱਪੇ ਖਾਣ ਦੀ ਮਾਂ ਵੀ ਸ਼ਰਤ। ਹਾਂ ਹਾਜ਼ਮ ਹੁੰਦਾ ਨਾ ਜਿਹੜਾ ਬੰਦਾ ਉਹੀ ਖਾਊਗਾ ਡੈਡੀ।
ਉਹ ਵੀ ਕਹੂਗਾ ਜੀ ਹਜਮ ਨਹੀਂ ਆਉਣਾ ਉਹ ਨਹੀਂ ਆਉਣਾ।
ਜਿਹਨੂੰ ਹਾਜ਼ਮ ਹੀ ਨਹੀਂ ਸੈੱਟ, ਉਹ ਬੰਦਾ ਕਿੱਥੇ ਖਾ ਲੂ?
ਗੱਲ ਤਾਂ ਹਾਜ਼ਮੇ ਦੀ ਆ ਸਾਰੀ।
ਆ ਭਾਈ ਨੇ ਬਹਿ ਗਿਆ ਛੇੜ ਕੇ ਸਵੇਰੋਂ ਹੁਣੇ ਹੀ। ਕਹਿੰਦਾ ਮੂਲੀ ਦੇ ਨਿੱਕੇ ਨਿੱਕੇ ਗੱਤਰ ਖਾ ਕੇ ਖਾ ਲੈ, ਕਹਿੰਦਾ ਮੇਰੇ ਦਰਦ ਹੋਣਾ ਯਾਰ ਰਾਤ ਨੂੰ।
ਉਹ ਗੈਸ ਬਣਨ ਲੱਗ ਜਾਂਦੀ ਡੈਡੀ, ਕਈਆਂ ਨੂੰ ਨਹੀਂ ਪਚਦਾ।
ਹਾਂ ਹਾਂ, ਪਹਿਲਾਂ ਬਥੇਰੀ ਖਾਂਦਾ ਤੇ।
ਹੁਣ ਮੈਂ ਮੈਨੂੰ ਦੇਖਿਆ, ਮੈਨੂੰ ਕੋਈ ਬਹੁਤ ਮਤਲਬ ਭੈਣਾਂ ਦੇ ਵੀ ਵਿੱਚ ਮੈਸੇਜ ਆਏ, ਵੀਰਾਂ ਦੇ ਵੀ ਆਏ ਵੀ ਤੂੰ ਸਵੇਰ ਟਾਈਮ ਇੱਕ ਖੀਰਾ ਗਰਮ ਪਾਣੀ ਨਾਲ ਖਾ ਲਿਆ ਕਰ।
ਹਾਂ। ਹੂੰ ਹੂੰ
ਪਰ ਜਦ ਮੈਂ ਉਹ ਦੋ ਤਿੰਨ ਵਾਰ ਖਾਣ ਦੀ ਟਰਾਈ ਕਰੀ, ਉਹਦੇ ਬਾਅਦ ਮੈਨੂੰ ਡਕਾਰ ਗੈਸ ਖੀਰੇ ਦੇ ਹੀ ਆਈ ਜਾਣੇ, ਮੈਨੂੰ ਨਹੀਂ ਪਚਿਆ ਉਹ।
ਹੂੰ। ਮੈਂ ਪਹਿਲਾਂ ਖਾਂਦਾ ਤਾ ਬਥੇਰਾ, ਹੁਣ ਨਹੀਂ ਮੈਨੂੰ ਸੋਚੋ।
ਹਾਂ ਹਾਂ, ਇਹ ਚੀਜ਼ ਹੈ ਕਿਸੇ ਨੂੰ ਕਿਸੇ ਦਾ ਲੀਵਰ ਕਿੱਦਾਂ ਦਾ, ਕਿਸੇ ਦਾ, ਕਿਸੇ ਦੀ ਇਮਿਊਨਿਟੀ ਸਿਸਟਮ ਕਿੱਦਾਂ ਦਾ, ਵੀ ਉਹ ਸਿਸਟਮ ਕਿਆ ਹੋ ਗਿਆ।
ਹੋਣ ਲੱਗਿਆ ਵਾ। ਇਹ ਬੋਡੀ ਜੀ ਨੂੰ ਦਿਖਾਉਂਦਾ ਹੈ।
ਕਹਿੰਦਾ ਮੈਂ ਰੋਟੀ ਦੇ ਨਾਲ ਖੀਰਾ ਖਾਣਾ ਹੀ ਖਾਣਾ ਹੈ, ਲੈ ਕੇ ਹੀ ਰੱਖਣਾ।
ਉਹਨੇ ਹੁਣ ਤਾਂ ਢਿੱਡ ਬਾਰੇ ਗੱਲ ਕਰੀ ਤੂੰ ਤਾਂ ਸ਼ਰਟ ਖੋਲੀ ਵੀ ਮੈਂ ਢਿੱਡ ਆਪਣਾ ਕਵਰ ਕਰ ਲਾ।
ਮੇਰੇ ਆ ਕੇ ਮੂਹਰੇ ਖੜਦਾ ਹੈ ਇੰਨਾ।
ਢਿੱਡ ਦਿਖਾ, ਢਿੱਡ ਹੈ ਨਹੀਂ ਹੁਣ।
ਹਾਂ, ਹੁਣ ਤਾਂ ਮੈਂ ਖਿੱਚਿਆ ਪਿਆ ਗਿਆ, ਹੁਣ ਤਾਂ ਮੈਂ ਖਿੱਚਿਆ ਪਿਆ ਗਿਆ ਅੰਦਰ ਨੂੰ।
ਐਡਾ ਦਾ ਢਿੱਡ ਆ।
ਉੱਥੇ ਹੋ ਜਾਣਾ ਠੀਕ ਹੈ ਦਾ।
ਉੱਥੇ ਤਾਂ ਹੋਰ ਵਧੂਗਾ।
ਹਾਂ,
ਉੱਥੇ ਤਾਂ ਡੈਡੀ ਖੁਰਾਕ ਬਹੁਤ ਤਕੜੀ ਇਹਨਾਂ ਦੀ।
ਡੈਡੀ ਉੱਥੇ ਤਾਂ ਨਾ ਇਹਦਾ ਢਿੱਡ ਐ ਲੌਂਕਦਾ ਜਿਹਾ ਕੰਮ ਕਰ ਦਿੰਦਾ ਹੈ ਵੀਡੀਓ ਕਾਲ ਤੇ।
ਘਰ ਜਾਣਾ ਹੈ।
ਉੱਥੇ ਡੈਡੀ ਦੁੱਧ ਖੁੱਲਾ, ਪਨੀਰ ਖੁੱਲਾ, ਦਹੀਂ ਖੁੱਲਾ,
ਉੱਥੇ
ਉਮਰ ਦੇ ਲਿਆ
ਖੋਆ ਬਾਈ ਉਹਨੇ ਖੋਆ ਮਾਰ ਲੈਂਦੇ ਉੱਥੇ।
ਖੋਆ ਮਾਰ ਲੈਣਾ ਫਿਰ। ਹਾਂ, ਉਹ ਚੀਜ਼ਾਂ ਦਾ ਬਹੁਤ ਫਰਕ ਪੈਂਦਾ ਜਾਂ ਫੈਟ ਖਾਈ ਹੋ ਜਾਣੀ।
ਹੁਣ ਤੱਕ ਉੱਥੇ ਚਾਰ ਤਿੰਨ ਚਾਰ ਵਾਰ ਖੋਆ ਵੱਜ ਗਿਆ, ਮੈਨੂੰ ਦੱਸਦਾ ਤਾਂ ਜਿੰਮੀ ਮੇਰਾ।
ਮੈਨੂੰ ਲੱਗਦਾ ਤਾਂ ਮੂੰਹ ਦਾ ਫੇਸ਼ੀਅਲ ਫੂਸ਼ੀਅਲ ਜਿਹਾ ਕਰਾ ਕੇ ਆਇਆ ਹੋਇਆ।
ਨਹੀਂ,
ਉੱਥੇ
ਨਹੀਂ, ਇਹਨੇ ਜਿੱਦਣ ਦਾ ਇੱਕ ਵਾਰ ਵਾਲ ਕਟਿੰਗ ਕਰਾਇਆ, ਹੁਣ ਕਰਵਾ ਕੇ ਆਇਆ ਫੇਰ ਇਹ।
ਆ ਹੁਣੇ ਕਰਾ ਕੇ
ਉੱਥੇ ਭੋਗ ਤੇ ਗਏ ਉਧਰ, ਮੈਂ ਚੀਮੇ ਉਹਨਾਂ ਦੇ ਗਿਆ ਪਾਰਟੀ ਤੇ ਜਾ ਕਰ
ਹਾਂ, ਹੁਣ ਠੀਕ ਲੱਗਦਾ, ਵਧੀਆ ਲੱਗਦਾ।
ਸੋਹਣਾ ਲੱਗਦਾ ਮੂੰਹ।
ਪਹਿਲਾਂ ਥੋੜ੍ਹਾ ਜਿਹਾ ਤੇਰੇ ਉਹ ਹੋ ਗਏ ਸੀ ਜ਼ਿਆਦਾ। ਹੁਣ ਤੂੰ ਇੱਕ ਵਾਰ ਐਂ ਕਰੀ, ਇਹ ਵੀਲ ਚੇਅਰ ਦਾ ਰੇਟ ਪਤਾ ਕਰਕੇ ਹੀ ਇੱਥੇ
ਜਾ ਕਟਾਉਣ ਦਾ।
ਉਹਦੇ ਦਾਨੀਆਂ ਦੇ।
4500 ਦਾ ਕਹਿੰਦਾ ਮੈਨੂੰ, 4500 ਦਾ।
ਦਾਨੀਆਂ ਦੇ ਹਾਂ,
ਉਹ ਫੇਰ ਵੀ ਤੂੰ ਆਪ ਜਾ ਕੇ ਪਤਾ ਕਰਕੇ
ਉਹ ਫਿਰ ਆਪ ਵੀ ਪਤਾ ਕਰ ਲਈ ਤੂੰ,
ਇਹ 4500 ਦੀ ਉਹ ਜ਼ਿਆਦਾ ਲੈਤੀ ਪਹਿਲਾਂ।
ਆਪ ਕਰੀ ਪਤਾ।
ਆਪ ਪਤਾ ਕਰੀ। ਮੈਂ ਰੋਪੜ ਵੀ
ਇਹਦਾ ਮੇਰੀ ਪੈਨਸ਼ਨ ਦਾ ਨਹੀਂ ਪਤਾ ਕਰਕੇ ਰੱਖਦਾ, ਪਤਾ ਨਹੀਂ ਸਾਲੀ ਬੰਦ ਹੈ, ਪਤਾ ਨਹੀਂ ਆਉਂਦੀ ਹੈ।
ਆਹ ਟਾਇਰ ਜੇ ਤਾਂ ਬਾਅਦ ਚ ਪਵਾਏ ਤੇ,
ਕਰਿਆ ਫਿਰ ਵੀ ਤੂੰ ਪਤਾ।
ਉਹ ਐਂ ਕਰੀ,
ਇਹ ਮੈਨੂੰ ਕਾਪੀ ਦੇ ਡੈਡੀ ਦੀ, ਮੈਂ ਕਰੇ ਕੇ ਆਇਆ।
ਹੁਣ ਥੋੜੀ ਲੱਗਣਾ ਪਤਾ।
ਡੈਡੀ ਥੋੜ੍ਹਾ ਜਾਊਗਾ।
ਨਹੀਂ, ਉਹ ਐਂਟਰੀ ਆ ਜਾਣੀ ਆ।
ਹਾਂ, ਉਹ ਬੈਂਕ 'ਚ ਜਾ ਕੇ ਐਂਟਰੀ ਕਰਾਈ ਤੀ ਪਤਾ ਲੱਗ ਜਾਣਾ ਵੀ ਆਉਂਦੀ ਕਿ ਨਹੀਂ ਆਉਂਦੀ।
ਬਸ ਆਹੀ ਦੇਖਣਾ।
ਉਹ ਮੈਂ ਕਰਵਾ
ਡੈਡੀ ਪਤਾ ਕਿਆ ਸਿਸਟਮ ਹੈ, ਕਈ ਵਾਰ ਬੈਂਕ 'ਚ ਜਾਣਾ ਪੈਂਦਾ, ਜੇ ਬੰਦ ਤਾਂ ਹੀ ਕਰ ਦਿੰਦੇ ਉਹ।
ਬੰਦ ਹੋ ਗਈ।
ਕਈ ਵਾਰ ਹੁੰਦਾ ਵੀ ਕਈ ਬੁੜੇ ਵਿਚਾਰੇ ਆਪਣੀ ਸੰਸਾਰਕ ਯਾਤਰਾ ਪੂਰੀ ਕਰ ਜਾਂਦੇ, ਉਹਨਾਂ ਦੀ ਪੈਨਸ਼ਨ ਇੱਕ ਅਕਾਊਂਟ 'ਚ ਪਈ ਜਾਂਦੀ ਹੈ।
ਹਾਂ, ਇੱਕ 1 ਕਰੋੜ 70 ਲੱਖ ਜਿਹੜੇ ਨਜਾਇਜ਼ ਲੈਂਦੇ ਨੇ ਪੈਨਸ਼ਨਾਂ, ਉਹ ਮੋੜੀਆਂ ਹੁਣ।
ਫਿਰ ਉਹ ਸਾਲ ਕੁ ਬਾਅਦ, ਹਾਂ, ਮੈਂ ਤਾਂ ਹੀ ਤੈਨੂੰ ਦੱਸਦਾ, ਉਹ ਫਿਰ ਸਾਲ ਕੁ ਬਾਅਦ ਖਾਤਾ ਬੰਦ ਕਰ ਦਿੰਦੇ ਵੀ ਇੱਕ ਵਾਰ ਬਜ਼ੁਰਗ ਨੂੰ ਉੱਥੇ ਜਾਣਾ ਪੈਂਦਾ, ਆਪਣਾ ਅੰਗੂਠਾ ਲਾਉਣਾ ਚਾਹੇ ਸਾਈਨ ਕਰਕੇ ਆਉਣੇ ਪੈਂਦੇ।
ਹਾਂ,
ਨਹੀਂ, ਮੈਂ ਜਾ ਕੇ ਹੀ ਫਤਿਹਗੜ੍ਹ ਸਾਹਿਬ
ਇਹ ਜਾ ਕੇ ਆਏ ਆ।
ਹਾਂ
ਆ ਫੋਟੋ ਫੋਟੋ ਕਰਵਾ ਕੇ ਆਇਆ ਹੋਇਆ। ਡੈਡੀ ਦੇ ਘਰੋਂ ਬੈਠੇ ਫੋਟੋ ਲੈ ਲਈ, ਉਹਨੂੰ ਦੇਤੀ।
ਹਾਂ,
ਚੱਲ ਫਿਰ ਠੀਕ ਆ, ਚੱਲੀਏ ਹੁਣ।
ਤੇ
ਇਹ ਫਤਿਹਗੜ੍ਹ ਕਰਾ ਕੇ ਤਾਂ ਚਾਲੂ ਹੋਈ ਹੈ, ਦੋ ਤਿੰਨ ਚਾਰ।
ਹੁਣ ਫੇਰ ਜਾਣਾ ਪੈਣਾ, ਇੱਕ ਵਾਰ ਫੇਰ ਜਾਣਾ ਪੈਣਾ।
ਹੈਂ, ਤੂੰ ਏਦਾਂ ਤਾਂ ਜਾਊਂਗਾ।
ਉਹ ਚੱਲ ਇੰਨੀ 4:30, 4:30 ਮੈਂ ਨਹੀਂ ਜਾਣਾ ਹੈਗਾ, ਮੈਂ ਇੱਥੇ ਹੀ ਰਹਿਣਾ।
ਹਾਂ
ਮੈਂ ਕਹੀ ਜਾਂਦਾ ਕਾਹਨੂੰ ਕੁਛ ਕਹਿਣਾ, ਕਾਹਨੂੰ ਊਂ ਦੱਸ 4:30 4:30 ਲੈ ਹੈਂ, ਮੈਂ ਉਰੇ
ਹਾਂ, ਤਾਂ ਕੀ ਹੋ ਗਿਆ?
ਬਾਅਦ ਨੇ ਨਾ ਆਪ ਟੱਪਣਾ, ਮੈਂ ਨਹੀਂ ਟੱਪਣਾ, ਗਿੱਟ ਗਿੱਟ ਆਪ ਟੱਪਣਾ ਇੰਨਾ ਇੰਨਾ।
ਰਹਿਣਾ। ਹਾਂ,
ਹਾਂ,
ਜਾਏ ਬਿਨਾਂ ਸਰਨਾ ਨਹੀਂ, ਜਾਣਾ ਹੀ ਪੈਣਾ।
ਪਿੱਛੇ ਭਾਬੀ ਜੀ ਬਿਮਾਰ ਆ, ਅੱਧੇ ਘੰਟੇ 'ਚ ਅਸੀਂ ਘਰ ਪਹੁੰਚਣਾ ਜਾ ਕੇ।
ਚੱਲ ਚੱਲ ਦੇਖੀ।
ਪਤਾ ਮੈਨੂੰ ਧਮਕਿਆ ਪਤਾ, ਸਬਜ਼ੀ ਨੂੰ ਤੜਕਾ ਤੁਸੀਂ ਲਾਉਣਾ ਜਾ ਕੇ, ਆਟਾ ਤੁਸੀਂ ਗੁੰਨਣਾ। ਭਾਈ ਰੋਜ਼ ਹੀ ਗੁੰਨਦਾ ਮੈਂ।
ਪਤਾ ਹੁਣ ਦੇਖੋ, ਉਹ ਵੀ ਟਿਕੀ ਵੀ ਆ, ਉਹ ਜਮਾ ਤਾਂ ਦੋ ਵਾਰ ਉਹਨੇ ਦੁੱਧ ਪੀ ਲਿਆ, ਟਿਕੀ ਵੀ ਆ ਉਹ।
ਅੱਛਾ।
ਜਦ ਘਰ ਕੰਮ ਕਰਨਾ, ਜਦੇ ਟਾਈਮ ਉਹਨੇ ਉੱਠਣਾ, ਉਸੇ ਟਾਈਮ ਉਹਨੇ ਦੁੱਧ ਮੰਗਣਾ, ਨਾਲੇ ਪਤਾ ਟਾਈਮਿੰਗ ਦਾ।
ਉਹ ਫਿਰ ਨਿਆਣਾ ਕਾਹਤੇ, ਨਿਆਣਾ ਕਾਹਤੇ ਕਹਿੰਦੇ ਫਿਰ?
ਨਿਆਣਾ
ਆਹੀ ਗੱਲ ਉਹਨੂੰ ਕਹਿੰਦੇ ਵੀ ਆਪਾਂ ਟਾਈਮ ਨਾਲ ਜੀ ਸਰਦਾਰ ਜੀ ਜੇ ਘਰ ਚੱਲੀਏ।
ਆ ਸਾਲਾ ਸੂਰਜ ਜੇ ਕਿਤੇ ਨਾ ਚੜ੍ਹਦਾ ਹੁੰਦਾ, ਹੁਣ ਨੂੰ ਤਾਂ ਹਨੇਰਾ ਹੋ ਜਾਣਾ ਤਾ, ਹੁਣ ਨੂੰ ਤਾਂ ਮਾਲਾ ਹੋਣਾ ਤਾ, ਪਰ ਇਹਦਾ ਸਾਲਾ ਉਹਦੇ ਕਰਕੇ ਹੈ।
5 ਵੱਜਣ ਵਾਲੇ ਆ।
5, 5:30 ਵਜੇ ਦਿਨ ਛੁਪ।
ਕਿ ਉਹਨੇ ਰਾਤ ਨੂੰ ਉੱਠਣਾ ਹੈ।
ਨਹੀਂ, ਤੰਗ ਨਹੀਂ ਕਰਦੀ ਹੈਗੀ ਜਮੀ, ਵਾਹਿਗੁਰੂ ਦੀ ਕਿਰਪਾ ਨਾਲ।
ਉਹ ਛੋਟਾ ਜਿਹਾ ਤਾਂ,
ਮੈਂ ਤਾਂ ਇਹਦਾ ਤਾਂ ਪਤਾ ਵੀ ਨਹੀਂ ਹੈਗਾ ਵੀ ਘਰ 'ਚ ਹੈਗੀ ਕਿ ਨਹੀਂ।
ਉਹ ਤਾਂ ਬਹੁਤ ਰੋਂਦਾ ਭਾਜੀ, ਛੋਟਾ ਜਿਹਾ ਤਾਂ।
ਤੇਰਾ ਭਤੀਜਾ ਨਾ,
ਮੁੰਡੇ ਹੁੰਦੇ ਹੀ ਖਰਾਬ ਆ,
ਹਾਂਜੀ, ਸਾਰੀ ਰਾਤ ਰੋਈ ਜਾਂਦਾ।
ਮੁੰਡੇ ਥੋੜ੍ਹੇ ਜਿਹੇ ਹੁੰਦੇ
ਦਿਨ ਚ ਸੌਂ ਜਾਂਦਾ, ਰਾਤ ਨੂੰ ਰੋਈ ਜਾਂਦਾ।
ਜਾਂ ਫਿਰ ਭੁੱਖਾ,
ਭੁੱਖਾ ਤਾਂ ਨਹੀਂ।
ਭੁੱਖ।
ਰਾਤ ਨੂੰ ਫੀਡ ਨਹੀਂ ਪੂਰੀ ਮਿਲਦੀ ਉਹਨੂੰ ਤਾਂ ਰੋਂਦਾ।
ਉਹ ਕਈ ਜਵਾਕਾਂ ਨੂੰ ਹੁੰਦਾ
ਉਹਦਾ ਜਨਮ ਰਾਤ ਦਾ ਏ।
ਇਹ ਉਹਦਾ ਵੀ ਤਾਂ ਰਾਤ ਦਾ
ਅਸਲ। ਓਹੋ, ਪਤਾ ਕਿਆ ਚੱਕਰ ਹੈ?
ਹਾਂ, ਅੰਮ੍ਰਿਤ ਦਾ ਰਾਤ ਦਾ ਜਨਮ ਆ 9:45 ਦਾ।
9 ਵਜੇ ਦਾ।
ਇਹਦਾ
ਅਮਰਤ ਦਾ ਰਾਤ
ਨਹੀਂ ਰੱਖਦੀ ਬੱਟ ਦੇਈ
6:15 ਦਾ ਏ।
ਉਹ ਅਸਲ 'ਚ ਪਤਾ ਕਿਆ ਹੁੰਦਾ ਹੈ, ਜਦ ਬੱਚਾ ਗਰਭ 'ਚ ਹੁੰਦਾ ਨਾ, ਮਾਂ ਬਾਪ ਜਿਹੇ ਜਿਹੀ ਪੁਜੀਸ਼ਨਾਂ 'ਚ ਰਹਿੰਦਾ ਹੈ, ਜੇ ਖੁਸ਼ ਰਹਿੰਦਾ ਤਾਂ ਬੱਚੇ ਨੇ ਵੀ ਖੁਸ਼ ਰਹਿਣਾ।
ਨਾ ਨਾ ਮਾਰੀ ਬਰਸੀਨ।
ਜੇ ਮਾਂ ਬਾਪ ਤੰਗ ਰਿਹਾ, ਮੰਨ ਲਾ ਹੁਣ ਇਹਦੀ ਭਰਜਾਈ ਸੀ ਮੰਨ ਕੇ ਚੱਲ, ਉਹ ਵਿਚਾਰੀ ਕੰਮ ਵੀ ਸਾਰਾ ਘਰ 'ਚ ਆਪੇ ਕਰਦੀ ਸੀ, ਆਪਣੀ ਦੇਖ ਰੇਖ ਵੀ ਆਪੇ ਕਰਦੀ ਸੀ।
ਹਾਂਜੀ।
ਕਿਸੇ ਟਾਈਮ ਤਾਂ ਬੰਦੇ ਨੂੰ ਗੁੱਸਾ ਆ ਜਾਂਦਾ ਕਿਸੇ ਨਾ ਕਿਸੇ ਗੱਲ ਵਿੱਚ।
ਉਹ ਫਿਰ ਭਾਜੀ ਬੀਬੀ ਤੇ ਤਾਂ ਵਿਚਾਰੀ ਤੇ ਕੁਛ ਹੁੰਦਾ ਵੀ ਨਾ ਉਹ ਆਪ।
ਹਾਂ, ਫਿਰ ਉਹ ਚੱਕਰਾਂ ਕਰਕੇ ਫਿਰ ਬੱਚੇ ਦਾ ਸੁਭਾਅ ਵੀ ਆਪਣੇ ਕੋਲ ਤੇ ਹੀ ਜਾਣਾ, ਜੇ ਜਾਂ ਸਾਡਾ ਸੁਭਾਅ ਹੋਣਾ ਉਹੋ ਜਿਹੀ ਗਾਂਹ ਬੱਚੇ ਦਾ ਹੋ ਜਾਣਾ।
ਨਹੀਂ, ਕੁਛ ਐਂ ਵੀ ਹੁੰਦਾ ਜਿਵੇਂ ਨਾ ਹੁਣ ਮੈਨੂੰ ਪ੍ਰੈਗਨੈਂਸੀ ਚ ਨੀਂਦ ਨਹੀਂ ਤੀ ਆਉਂਦੀ, ਕਈਆਂ ਨੂੰ ਨੀਂਦ ਆਉਂਦੀ ਆ, ਹੁਣ ਇਹਨੂੰ ਨੀਂਦ ਆਉਂਦੀ ਆ, ਮੈਨੂੰ ਹੁਣ ਆਉਣ ਲੱਗੀ ਆ ਨੀਂਦ ਅਸਲੀ।
ਉਹ ਤਾਂ ਸੌਂਦੀ ਬਹੁਤ ਏ।
ਬਸ ਫਿਰ ਉਹਨੂੰ ਉਹਦੇ ਨਿਆਣੇ ਨੂੰ ਨੀਂਦ ਨਹੀਂ।
ਬਸ ਹੁਣ ਉਹਦਾ ਉਲਟਾ ਚੱਲਦਾ ਉਹਦਾ ਕੰਮ ਫਿਰ, ਮਤਲਬ ਹੁਣ ਇਹ ਹੋ ਗਿਆ ਵੀ।
ਜਦ ਕਹਿੰਦੇ ਮਾਂ ਸੌ ਜਾਂਦੀ ਆ, ਨਿਆਣਾ ਫੇਰ ਖੇਡਦਾ।
ਉਹ ਤਾਂ ਬਹੁਤ ਸੌਂਦੀ ਹੈ।
ਮੈਂ ਨਹੀਂ ਸੌਂਦੀ।
ਹਾਂ, ਚੱਲ ਕੋਈ ਨਹੀਂ, ਚੱਲ ਕੋਈ ਨਹੀਂ, ਚੱਲ ਫਿਰ ਯਾਰ ਜਾਣਾ ਹੀ
ਕੁਛ ਵੀ ਕਰ ਸਕਦਾ ਨਿਆਣਾ, ਨਿਆਣਾ ਹੈ।
ਚਲੋ ਜਾਣਾ ਹੀ ਪੈਣਾ।
ਪੈਣਾ। ਮੇਰਾ ਸਾਲਾ ਤਾਂ ਕਹਿੰਦੀ ਨਹੀਂ ਵੀ ਰੁਕਦਾ ਜੀਜੇ।
ਨਹੀਂ ਰੁਕ ਜਾਓ, ਮੈਂ ਤੁਹਾਨੂੰ ਕਿਹਾ ਕਦੇ
ਉਹਦਾ ਵਾਈਪਰ ਚੱਕ ਲਿਆ, ਕਹਿੰਦਾ, ਉਹਦਾ ਵਾਈਪਰ ਚੱਕ ਲਿਆ, ਕਹਿੰਦਾ ਪਿਆਰ ਨਾਲ ਜਾਣਾ, ਜਾਂਦਾ ਕਿ ਨਹੀਂ ਜਾਂਦਾ।
ਉਹਨੂੰ ਪਤਾ ਨਹੀਂ ਕਦੇ ਇੱਕ ਭਾਂਜੀ ਚੱਲਿਆ ਜਾਂਦਾ ਕਿ ਨਹੀਂ ਜਾਂਦਾ।
ਨਹੀਂ।
ਹਾਏ ਵੇ, ਹਾਏ ਵੇ,
ਉਹ ਪਾਣੀ ਕਹਿੰਦਾ ਹੈ, ਕਿਆ ਹੋ ਗਿਆ?
ਦੇਖੀ ਗੁੱਸਾ ਖਾ ਗਿਆ ਉਹ।
ਲੈ ਇਹਨੇ ਕੈਮਰੇ ਮੈਂ ਕਹਿੰਦੀ ਵੈਪਰ ਨਾਲ ਹੀ ਤੋੜ ਦੇਣੇ।
ਉਹ ਨਹੀਂ, ਪਰਸੋਂ ਕਬੂਤਰ ਵੱਜਿਆ ਇਹਦੇ ਵਿੱਚ।
ਅੱਛਾ, ਹੁਣ ਇਹ ਬਾਹਰ ਦਿਖਾਉਂਦਾ ਨਹੀਂ ਹੋਣਾ ਪ੍ਰੋਪਰ ਵਿਹੜਾ ਹੈ ਨਾ।
ਹਾਂ,
ਉੱਥੇ ਫੇਰ ਦੇ
ਮੈਂ ਗੇਟ ਰੱਖਣਾ ਹੁੰਦਾ।
ਇਹਦੇ ਨਾ ਆ ਇੱਕ ਉਹ ਤਾਂ ਤੂੰ ਦੇਖੀ ਜਾਈਂ ਗੇਟ ਗੂਟ ਇਹਨਾਂ ਦੇ ਨਾਲ ਜਿਹੜਾ ਫਰੰਟ ਆ ਉਹਦੇ ਪਰ ਵੀ ਮੱਖੀਆਂ ਮੁੱਖੀਆਂ ਨੇ ਬਹੁਤ ਹੋ ਗਿਆ ਪਿਆ ਹੋਣਾ।
ਹਾਂਜੀ, ਹਾਂ ਹਾਂ
ਇਹਨਾਂ ਦੇ ਉੱਪਰ ਕੱਪੜਾ ਜਾਂ ਫੇਰਦੀ ਗਿੱਲਾ ਕਰਕੇ ਇੱਕ ਵਾਰ।
ਉਹ ਘੋੜੀ ਲਿਆ ਕੇ ਨਾ, ਘੋੜੀ ਉੱਤੇ ਉੱਤੇ ਲਿਆਵਾਂਗੇ ਬੈਂਚਕ।
ਹਾਂ, ਉਹ ਫੇਰ ਦੇ ਇਹਨਾਂ ਪਰ ਕੱਪੜਾ।
ਹਾਂ, ਚੱਲ ਚੜ ਜਾ ਉੱਪਰ।
ਇੱਥਾ ਇਹਦਾ ਗੱਡੀ 'ਚ ਚੜ੍ਹਨ ਨੂੰ ਤਿਆਰ ਆ।
ਨੰਗ
ਚੱਲ ਮਿਲ ਲੈ ਫਿਰ, ਠੀਕ ਆ ਜੀ।
ਕੁੜੀ ਹੁਣ ਖਤਮ ਹੋ ਗਈ।
ਚੰਗਾ ਪੁੱਤ।
ਨਹੀਂ ਦੇਖਾ।
ਕਿਆ ਹੋ ਗਿਆ?
ਕੁਛ ਨੀ।
ਖੜ ਜਾ, ਖੜ ਜਾ,
ਚੱਲ ਠੀਕ ਆ ਸੁਰਿੰਦਰ।
ਦੇਖਾਂ ਕਿੰਨੇ ਕੁ ਪੈਸੇ ਆ। 10,000 ਤਾਂ ਆਊਗੇ।
ਕਿਆ ਕਰਨਾ?
ਮੈਨੂੰ ਕਿਆ ਪਤਾ।
ਪੈਸਿਆਂ ਦਾ ਕੀ ਕਰਨਾ?
ਉਹ ਦੇਖੋ, ਦੇਖਿਆ।
ਉਹ ਮੇਰੇ ਜੇਬ ਚ ਇੰਨੇ ਕੀ ਆ ਜੇ।
ਕੋਈ ਨੀ, ਗੂਗਲ ਪੇ ਕਰਦੀ 10,000 ਰੁਪਇਆ।
ਮੈਂ ਕਰ ਦੂੰਗਾ।
ਹਾਂ।
ਨਹੀਂ, ਮਾਂ ਨੂੰ 50 ਰੁਪਏ ਗੋਲ, ਉਹਨੂੰ ਟੋਫੀਆਂ ਗੋਲ ਗੱਪੇ ਖਿਲਾ ਦੀ।
ਹਾਂ,
ਵਗਾ।
ਕਿਆ?
ਤੁਹਾਡੇ ਕੋਲ ਹੋਣਾ 100 ਰੁਪਇਆ।
ਮੇਰੇ ਭਾਈ ਮੇਰੇ ਕੋਲ 200 ਰੁਪਏ ਨਹੀਂ ਦਿੱਤਾ, ਮੈਂ ਉਹ ਡਾਕਟਰ ਨੂੰ ਪਾਣੀ
ਚੱਲ ਕੋਈ ਨਹੀਂ, ਇਹ ਪੈਸਿਆਂ ਪਿੱਛੇ।
ਦੇ ਨਾ ਆ ਕੇ ਦੇ ਦੇ। ਨਹੀਂ ਦੇ ਦੂੰਗਾ, ਦੇ ਦੂੰਗਾ।
ਹੈ ਉਹ ਮੇਰੀ ਜੇਬ ਖਾਲੀ।
ਤੇਰੀ ਕੁੜੀ ਟੋਫੀਆਂ ਖਾ ਲੂੰਗੀ।
ਚੱਲ ਮੈਂ ਕੋਲ ਵੀ 200 ਦੇ ਦਿੱਤਾ ਤੈਨੂੰ, ਉਦੋਂ ਹੋਰ ਦੇ।
ਉਹ ਦੇ ਦੇ ਤੂੰ।
ਤੂੰ ਮੇਰਾ ਕਢਾਏਗਾ, ਮੇਰਾ
ਲੈ।
ਵਿਚਾਰਾ ਰਹਿਣ ਦੇ।
ਦਵਾਈ ਲੈ ਕੇ ਆਉਣਾ ਉਹਨੇ।
ਓ ਮੈਂ ਆਪੇ ਦੇ ਦਿੰਦਾ ਹੁਣ।
ਲੈ ਫੜ।
ਦੇ ਦਿੰਦੀ ਤਾਂ ਦੇ ਦਿੰਦਾ।
ਆ ਲੈ ਡੈਡੀ ਨਾਲ ਤੂੰ ਆਪਣੇ ਨੂੰ ਦੇ ਦੇ 50-50 ਰੁਪਏ।
ਹੂੰ
ਚੱਲ ਤਿੰਨਾਂ ਦੇ ਹੋ ਗਏ 50-50 ਰੁਪਏ।
ਹੋ ਗਏ।
ਗੋਲ ਗੱਪੇ ਰਾਤ ਕੇ ਗੋਲ ਗੱਪੇ ਖਾ ਲੂੰਗੀ।
ਤੂੰ ਵੀ ਗਏ, ਤੂੰ ਵੀ ਨਾ ਕਿ ਵੀ ਖਾਲੀ ਮੋੜਤੀ ਐ। ਹਾਂ।
ਮੈਂ ਗੋਲ ਗੱਪੇ ਖਾਈ ਜਾਂਦੀ, ਪੁੱਛੀ ਮੇਰੇ ਘਰ ਵਾਲੇ ਕਿੰਨੇ ਖਾਦੇ।
ਨਾ ਤਾਂ ਪੰਜ ਕੁ ਤਾਂ ਖਾਦੇ ਅੱਜ।
ਪੰਜ 10 ਗੋਲ ਗੱਪੇ ਖਾ ਗਈ ਤੁਸੀਂ, ਕਹਿੰਦਾ ਪੰਜ
ਹਾਂ।
ਨਾ ਨਾ ਨਾ, ਖਾਦੇ ਤਾਂ ਦੋ ਤਿੰਨ ਕੇ, ਜ਼ਿਆਦਾ ਨਹੀਂ ਤੇ।
ਕਿੱਥੇ ਦੋ ਦਿਨ ਆਪਣੇ ਨਾਲ ਬਰਾਬਰ ਚੱਲਦਾ ਤਾ।
ਹਾਂ।
ਪਹਿਲਾਂ ਆਹ ਹੱਡੀ ਅੱਠ ਕੁ ਖਾ ਗਏ।
ਹੂੰ ਹੂੰ
ਅੱਠ ਕਿੱਥੇ ਖਾ ਲਏ?
ਆਹ ਆਪੇ ਇੰਨਾ ਬਦਨਾਮ ਕਰੀ ਜਾਂਦਾ।
ਹਾਂ, ਮੈਂ ਚਾਰ ਪੰਜ ਪਰਸੋਂ ਖਾਦੇ।
ਇਹ ਸਾਰੇ ਮੁੱਕਰੀ ਜਾਂਦੇ ਆ ਹੈ।
ਉਹ ਖਾਦੇ ਨਹੀਂ, ਇਹ ਤਾਂ ਉਹੀ ਖੜੀ ਹੈ ਤੇ ਰੇੜੀ ਕੋਲ।
ਉਹ ਐ ਕਰੋ,
ਹਾਂ।
20 ਦੇ 6 ਗੋਲ ਗੱਪੇ ਆਉਂਦੇ ਆ ਜੀ।
ਉਹ ਗੋਲ ਗੱਪਿਆਂ, ਉਹ ਗੋਲ ਗੱਪਿਆਂ ਨੂੰ ਪੁੱਛ
ਉਹ ਅਸਲ 'ਚ ਪਤਾ ਕਿਆ ਨਾ, ਇਹਨੇ ਇੱਕ ਦਿਨ ਪਹਿਲਾਂ ਆਏ ਤੇ ਜਿੱਦਣ ਉਦਣ ਇਹਨੇ ਗੋਲਗੱਪਿਆਂ ਦਾ ਪਾਣੀ ਪੀ ਲਿਆ ਤਾਂ ਇਹਨੇ ਛੋਟੀ ਜਿਹੀ ਨੇ, ਅਮਰਤ ਨੇ ਆਪਣਾ ਪੇਟ ਸਾਫ਼ ਕਰ ਲਿਆ ਘਰ ਜਾ ਕੇ। ਨਹੀਂ ਤਾਂ ਬਿਪਤਾ ਖੜੀ ਹੋਤੀ ਮੈਨੂੰ ਵੀ ਡਾਕਟਰ ਕੋਲ ਜਾਣਾ ਪੈਣਾ। ਗੈਸ ਇਹੋ ਜਿਹੀ ਪਾਸ ਕਰ ਦਿੱਤੀ ਵੀ ਕੋਲ ਖੜਨਾ ਔਖਾ ਹੋ ਜਾਂਦਾ ਤਾਂ। ਇਹਨੇ ਅੱਜ ਹੁਣ ਫੇਰ ਤਾਂ ਕਰਕੇ ਇਹਨੇ ਵੀ ਫੇਰ ਵੀ ਚੱਲ ਇਹਦਾ ਪੇਟ ਸਾਫ਼ ਹੋ ਜਾਊਗਾ। ਇਹ ਆਪਣੇ ਪੇਟ ਦਾ ਘੱਟ ਧਿਆਨ ਰੱਖਦੀ, ਉਹਦੇ ਪੇਟ ਦਾ ਹੁਣ ਜ਼ਿਆਦਾ ਧਿਆਨ ਰੱਖਦੀ ਹੈ। ਘਰ ਤਾਂ ਇਹਨੇ ਨੂਣ ਮਿਰਚ ਬੰਦ, ਜਮੀ ਬੰਦ ਕਰੀ ਵੀ ਮਿਰਚ।
ਮਿਰਚ ਨਹੀਂ ਖਾਂਦੀ ਨਾ।
ਆ ਜਿਹੜਾ ਪੀਜ਼ਾ ਖਾਧਾ ਉਹ ਤਾਂ ਮਿਰਚ ਦੀ
ਆ ਇੰਨੀ
ਨਾ ਨਾ ਨਾ, ਇੰਨੀ ਨਹੀਂ ਤੀ ਹੈਗੀ।
ਉਹ ਤਾਂ ਪਾਈਨਐਪਲ ਪਾ ਕੇ ਲਿਆਇਆ ਤਾਂ ਵੇ।
ਆ,
ਹਾਂ, ਤਾਂ ਕਰਕੇ ਖਾ ਲਿਆ।
ਲਾਲ ਮਿਰਚ ਦੀ ਦੋ ਵਾਰ ਤੇ ਲਾਲ ਮਿਰਚ ਪਾਈ ਹੋਈ
ਹਾਏ ਓ ਰੱਬਾ, ਦੇਖੀ ਕਿਆ ਕਰ ਜਾਂਦਾ ਜਾਣ ਜਾਣ ਕੇ।
ਚਲੋ ਚੱਲਦੇ ਆ ਯਾਰ, ਹੱਸਦਿਆਂ ਦੇ ਘਰ ਵਸਦੇ, ਖੁਸ਼ ਰਿਹਾ ਕਰੋ।
ਤੁਹਾਡਾ ਇੱਥੋਂ ਦਾ
ਇੱਥੇ ਤੇ ਕਿਆ ਲੈ ਜਾਣਾ ਕਿਸੇ ਨੇ, ਕੁਛ ਨਹੀਂ। ਹਾਂ,
ਨਹੀਂ ਮੇਰਾ ਮੇਰੇ ਕੋਲ ਸੰਦੀਪ ਭਾਜੀ ਲਾਉਣਾ
ਹੈ
ਉਹ ਮੇਰਾ ਸ਼ੁਕਰ ਆ ਡੈਡੀ ਨੇ ਟਾਈਮ ਨਾਲ ਯਾਦ ਕਰ ਲਿਆ।
ਤੇਰਾ।
ਇਹਦਾ ਕਿਤੇ ਜਾ ਕੇ ਗਰਾਰੀ ਫਸਣੀ ਦੀ ਗਾਂ ਫੋਨ ਪਿੱਛੇ। ਹਾਂ,
ਤੇ ਮੈਨੂੰ ਵੀ ਫੋਨ ਕਰਕੇ ਮੈਂ ਫੋਨ ਲੱਗਿਆ।
ਜਿਹੜਾ ਹੁਣ ਦਾ ਉੱਥੇ ਕੋਟੀ ਲੱਤੀ, ਮੈਨੂੰ ਕਹਿੰਦੀ ਮੈਂ ਗੂਗਲ ਪੇ ਵੀ ਕਰ ਦੂੰਗੀ। ਭੁਲੇਖੇ ਨਾਲ ਫੋਨ ਆਪਣੇ ਦੀ ਲੌਕ ਖੋਲ ਕੇ ਖੜ ਕੇ ਗੂਗਲ ਪੇ ਕਰਨ ਨੂੰ। ਹਾਂ, ਉਹਦਾ ਫੋਨ ਮੈਂ ਜਦੋਂ ਖੋਲਿਆ ਤੇ ਲੈ ਮੈਂ ਕਰਦਾ, ਉਹ ਸਾਲਾ ਉਹ ਫੇਸ ਆਈਡੀ ਲਾਈ ਬੈਠੀ ਆ ਤਾਂ ਉਹ ਖੁੱਲੇ ਹੀ ਨਾ ਉਹ।
ਹਾਂ,
ਫਿਰ ਸਾਲੇ ਆਪਣੇ ਫੋਨ 'ਚ ਹੀ ਕਰਨੇ ਪੈ ਗਏ ਮੈਨੂੰ। ਉਹ ਗੂਗਲ ਪੇ ਤੇ ਫੇਸ ਆਈਡੀ ਮੰਗੀ ਗਿਆ, ਲੌਕ ਲੂਕ ਮੰਗੀ।
ਮੈਂ ਕਿਹਾ ਚੱਲ ਪਰਸ ਚੱਕਣ ਦੀ ਤਾਂ ਲੋੜ ਨਹੀਂ, ਤੁਸੀਂ ਗੂਗਲ ਪੇ ਕਰ ਦਿਓ। ਕਹਿੰਦੇ ਕੋਈ ਗੱਲ ਨਹੀਂ, ਕਰ ਦੂੰਗੇ।
ਆ ਤੇਰੀ ਜਿੱਪ ਮੜੀ ਉੱਪਰ ਨੂੰ।
ਮੈਂ ਕਰਨੇ ਵੀ ਆਪੇ ਪੈ ਗਏ।
ਹਾਂ।
ਚੱਲੀਏ ਜੀ।
ਚਲੋ ਚਲੋ ਚਲੋ, ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ।
ਬਸ
ਮਹਾਰਾਜ ਤੁਹਾਨੂੰ ਰੱਖੇ ਸਾਰਿਆਂ ਨੂੰ ਚੜ੍ਹਦੀ ਕਲਾ 'ਚ।
ਬਸ ਬਸ ਬਸ।
Okay, bye bye.
ਚਲੋ।
ਮਿਲੋ।
ਨੂਰ, ਇਹਨੂੰ ਉੱਧਰ।